ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਇਹ ਖਾਸ ਤੌਰ ਤੇ ਐਲਾਨ ਕੀਤਾ ਗਿਆ ਹੈ, ਤਿੰਨ ਵੱਡੇ ਬੀਜੇਪੀ ਦੇ ਲੀਡਰਾਂ ਦੇ ਘਰ ਦੇ ਬਾਹਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਲਾਇਆ ਜਾਣਾ ਹੈ। ਇਹ ਦੋ ਦਿਨ ਦਾ ਧਰਨਾ ਪ੍ਰਦਰਸ਼ਨ ਹੋਵੇਗਾ। ਚੌਵੀ ਘੰਟੇ ਕਿਸਾਨ ਜਿਹੜੇ ਨੇ ਉਹ ਡਟੇ ਰਹਿਣਗੇ ਔਰ ਖਾਸ ਤੌਰ ਤੇ ਬੀਜੇਪੀ ਦੇ ਉਹ ਵੱਡੇ ਲੀਡਰ ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਹੈ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਨਾਮ ਹੈ ਤੇ ਸੰਗਰੂਰ ਤੋਂ ਸਾਂਸਦ ਲੜ ਚੁੱਕੇ ਕੇਵਲ ਸਿੰਘ ਢਿੱਲੋਂ ਦਾ ਨਾਮ ਹੈ। ਔਰ ਕੇਵਲ ਸਿੰਘ ਢਿੱਲੋਂ ਦੇ ਘਰ ਦੇ ਬਾਹਰ ਵੀ ਇਸੇ ਤਰੀਕੇ ਦੇ ਨਾਲ ਜਿਹੜੇ ਬੀਕੇ ਉਗਰਾਹਾਂ ਦੇ ਵੱਲੋਂ ਜਿਹੜੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਵੇਲੇ ਪਟਿਆਲਾ ਦੀ ਨਿਵਾਸ ਦੇ ਵਿੱਚ ਮੌਜੂਦ ਆ ਜਿੱਥੇ ਕੈਪਟਨ ਅਮਰਿੰਦਰ ਸਿੰਘ ਦਾ ਮਹਿਲ ਹੈ ਔਰ ਉਸ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਜਦੋਂ ਟੈਂਟ ਗੱਡਤੇ ਨੇ ਔਰ ਕੁਝ ਹੀ ਦੇਰ ਤੱਕ ਸਟੇਜ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋਵੇਗੀ। ਇਹ ਟਰਾਲੀਆਂ ਲੱਗਦੀਆਂ ਹੋਈਆਂ ਜਿਹੜੀਆਂ ਨੇ ਉਹ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਕਿਸਾਨ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿਉਂਕਿ ਬੀਕੇ ਉਗਰਾਹਾਂ ਦੇ ਵੱਲੋਂ ਇਹ ਵੱਡੀ ਕਾਲ ਜਿਹੜੀ ਹੈ ਉਹ ਦਿੱਤੀ ਗਈ ਹੈ। ਪਹਿਲਾਂ ਰੇਲ ਰੋਕੋ ਅੰਦੋਲਨ ਦੀ ਕਾਲ, ਕਿਉਂਕਿ ਜਦੋਂ ਕਿਸਾਨਾਂ ਦੇ ਨਾਲ ਤਸ਼ੱਦਦ ਹੁੰਦੀ ਹੈ ਤੇਰਾਂ ਤਰੀਕ ਨੂੰ, ਉਸ ਤੋਂ ਬਾਅਦ ਇਹ ਕਾਲ ਦਿੱਤੀ ਜਾਂਦੀ ਹੈਗੀ। ਆਗੂ ਸਾਡੇ ਨਾਲ ਮੌਜੂਦ ਨੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ, ਬਲਾਕ ਭਵਾਨੀਗੜ੍ਹ ਦਾ।
ਮਨਜੀਤ ਜੀ, ਕੀ ਅੱਜ ਰੂਪਰੇਖਾ ਹੈਗੀ ਹੈ ਪੂਰੀ, ਕੀ ਤਿਆਰੀ?
ਇੱਕ ਹੈਗੀ ਆ ਜਿਹੜੀ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਨੇ ਰਲ ਕੇ ਕਿਸਾਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕੀਤਾ ਹੈ, ਉਹਦੀ ਪੂਰਨ ਤੌਰ ਤੇ ਅਸੀਂ ਸਪੋਰਟ ਤੇ ਆ। ਅਸੀਂ ਪਹਿਲਾਂ ਰੇਲਾਂ ਰੋਕੀਆਂ, ਅੱਜ ਅਸੀਂ ਬਹੁਤ ਵੱਡੀ ਗਿਣਤੀ ਪੰਜਾਬ ਦੇ ਟੂਲ ਪਲਾਜ਼ੇ ਤੇ ਵੱਡੇ ਜਿਹੜੇ ਚਿਹਰੇ ਨੇ ਭਾਜਪਾ ਦੇ ਪੰਜਾਬ ਦੇ ਅੰਦਰ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਹੁਣ ਬਾਹਰ ਚ ਟੈਂਟ ਲੱਗ ਰਿਹਾ ਹੈ ਤੇ ਉਧਰੋਂ ਜਾਖੜ ਹੈ ਇਹਨਾਂ ਦਾ ਪ੍ਰਧਾਨ ਤੇ ਕੇਵਲ ਢਿੱਲੋਂ, ਤਿੰਨਾਂ ਦੇ ਘਰਾਂ ਦਾ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਅੰਦਰ ਜੇ ਸਰਕਾਰ ਨਹੀਂ ਰੁਕਦੀ, ਇੱਥੇ ਨਹੀਂ ਰੁਕਾਂਗੇ, ਐਦੋਂ ਤਕੜੇ ਫੈਸਲੇ ਲਵਾਂਗੇ, ਇਹਨਾਂ ਦਾ ਪਿੰਡਾਂ 'ਚ ਵੜਨਾ ਦੁੱਭਰ ਕਰਾਂਗੇ। ਇਹ ਨਹੀਂ ਹੈਗਾ ਵੀ ਚੋਣ ਜਾਬਤਾ ਲਾ ਕੇ ਪਿੰਡਾਂ 'ਚ ਵੜ ਜਾਣਗੇ, ਨਾ, ਬਿਲਕੁਲ ਮਤ ਭੁੱਲਣ, ਪਹਿਲਾਂ ਵੀ ਨਹੀਂ ਵੜਨ ਦਿੱਤੇ ਅਸੀਂ ਨੇ ਇਹ। ਇਸ ਕਰਕੇ ਵੱਡੇ ਫੈਸਲੇ ਲਵਾਂਗੇ। ਇਹ ਨਹੀਂ ਇਹ ਮਤ ਭੁੱਲਣ ਪੰਜਾਬ ਦੇ ਲੋਕ ਵੀ ਇਹ 'ਚ ਭਗਵੰਤ ਮਾਨ ਨਹੀਂ ਰਲਿਆ ਹੋਇਆ। ਸਾਡੇ 'ਚ ਹਰਿਆਣੇ 'ਚ ਹਮਲਾ ਨਹੀਂ ਹੋਇਆ, ਪੰਜਾਬ 'ਚ ਬੈਠਿਆਂ ਤੇ ਹਮਲੇ ਹੋ ਰਹੇ ਆ ਤੇ ਕੇਂਦਰੀ ਮੰਤਰੀਆਂ ਨਾਲ ਮੀਟਿੰਗ 'ਚ ਬੈਠਿਆ ਹੈ ਭਗਵੰਤ ਮਾਨ, ਤੇ ਕੇਂਦਰੀ ਮੰਤਰੀਆਂ ਨੂੰ ਇਹ ਨਹੀਂ ਕਿਹਾ ਵੀ ਖਬਰਦਾਰ ਕਰੋ ਹਰਿਆਣੇ ਦੀ ਸਰਕਾਰ ਨੂੰ, ਪੰਜਾਬ 'ਚ ਬੈਠੇ ਲੋਕਾਂ ਤੇ ਹਮਲਾ ਕਰਦੇ ਨੇ, ਜਦੋਂ ਹਰਿਆਣੇ 'ਚ ਵੜਨਗੇ ਤੁਸੀਂ ਜੋ ਮਰਜ਼ੀ ਕਰ ਲਿਓ। ਜਾਣੀ ਕਿ ਬਹੁਤ ਵੱਡੀ ਚਾਲ ਹੈ। ਤਿੰਨ ਸਰਕਾਰਾਂ ਕਿਸਾਨਾਂ ਨੂੰ ਮਾਰਨ ਤੇ ਲੱਗੀਆਂ ਹੋਈਆਂ ਤੇ ਅਸੀਂ ਉਹ ਆਪਦੇ ਭਰਾਵਾਂ ਨਾਲ ਖੜੇ ਹਾਂ। ਉਹਨਾਂ ਦਾ ਲੜਾਈ ਲੜਨ ਦਾ ਤਰੀਕਾ ਹੋਰ ਹੈ, ਸਾਡਾ ਹੋਰ ਹੈ, ਸਾਡੇ ਬਖਰੇਵੇਂ ਹੋ ਸਕਦੇ ਨੇ, ਪਰ ਜੇ ਉਹਨਾਂ ਨੂੰ ਮਾਰਨਗੇ ਅਸੀਂ ਉਹਨਾਂ ਦੀ ਪਿੱਠ ਤੇ ਖੜੇ ਹਾਂ, ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਕਾਫੀ ਸਾਰੇ ਸਿਆਸਤਦਾਨ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਹੱਥ ਹੈਗਾ ਇਸ ਅੰਦੋਲਨ ਨੂੰ ਖੜਾ ਕਰਨ ਦੇ ਵਿੱਚ, ਦੂਜੀ ਪਾਸੇ ਜਾਂ ਦੂਸਰੀ ਧਿਰਾਂ ਨੂੰ ਢਾਹ ਲਾਉਣ ਦੇ ਵਿੱਚ। ਕਿਸਾਨ ਕਿਵੇਂ ਸੋਚਦੇ ਇਸ ਸਾਰੀ ਚੀਜ਼ਾਂ ਨੂੰ?
ਦੇਖੋ, ਇਹ ਤਾਂ ਬਹੁਤ ਅੰਦਰਲੀਆਂ ਗੱਲਾਂ ਨੇ, ਤਾਂ ਹੋ ਸਕਦਾ ਸਮੇਂ ਨਾਲ ਬਾਹਰ ਆਉਣਗੀਆਂ, ਪਰ ਜਿਹੜਾ ਅੱਜ ਹਮਲਾ ਹੋ ਰਿਹਾ ਹੈ ਉਹ ਸਾਡੇ ਨੌਜਵਾਨ ਨੇ, ਜਿਹੜੇ ਨੌਜਵਾਨਾਂ ਨੂੰ ਕਿਸੇ ਪਾਸੇ ਅੱਜ ਰਸਤਾ ਨਹੀਂ, ਜਿਵੇਂ ਬਿੱਲੀ ਘਿਰ ਜਾਂਦੀ ਹੈ ਅੰਦਰ, ਉਹ ਗਲ ਨੂੰ ਪੈਂਦੀ ਹੈ। ਅੱਜ ਸਾਡੇ ਨੌਜਵਾਨ ਘਿਰੇ ਹੋਏ ਨੇ, ਮਹਿਸੂਸ ਕਰਦੇ ਨੇ, ਉਹਨਾਂ ਨੂੰ ਕਿਤੇ ਮੈਦਾਨ ਨਹੀਂ ਹੈ, ਕੰਮ ਕਰਨ ਨੂੰ ਜਗ੍ਹਾ ਨਹੀਂ ਹੈ, ਰੁਜ਼ਗਾਰ ਨਹੀਂ ਹੈ, ਉਹ ਆਪਦਾ ਰੁਜ਼ਗਾਰ ਲੱਭਦੇ ਫਿਰਦੇ ਆ। ਇਸ ਕਰਕੇ ਵੱਡੇ ਪੱਧਰ ਤੇ ਜਿਹੜੀ ਉੱਥੇ ਗੱਲ ਹੋ ਰਹੀ ਹੈ, ਇਹ ਬਹੁਤ ਵੱਡੀ ਗੰਭੀਰਤਾ ਨਾਲ ਸਰਕਾਰਾਂ ਨੂੰ ਸੋਚਣਾ ਚਾਹੀਦਾ। ਰੁਜ਼ਗਾਰ ਪੈਦਾ ਕਰੋ, ਕਿਸਾਨਾਂ ਨੂੰ ਬਣਦਾ ਹੱਕ ਦਿਓ, ਕਿਉਂ ਅੰਦੋਲਨ ਕਰਨਗੇ?
ਜਿਨ੍ਹਾਂ ਦੇ ਘਰ ਦੇ ਬਾਹਰ ਤੁਸੀਂ ਖਾਸ ਤੌਰ ਤੇ ਪਹੁੰਚੇ ਹੋ, ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ, ਉਹਨਾਂ ਦੀ ਸਟੇਟਮੈਂਟ ਵੀ ਬੜੀ ਠੋਕ ਕੇ ਬਾਹਰ ਆਉਂਦੀ ਹੈ। ਕਹਿੰਦੇ ਨੇ ਕਿ ਅਜਿਹੀ ਤਸ਼ੱਦਦ ਬਰਦਾਸ਼ਤ ਨਹੀਂ ਹੋਵੇਗੀ ਕਿਸਾਨਾਂ ਦੇ ਨਾਲ, ਹਾਲਾਂਕਿ ਉਹ ਬੀਜੇਪੀ ਦੇ ਆਗੂ ਨੇ।
ਇਹ ਪਰਿਵਾਰ ਬਹੁਤ ਵੱਡੇ ਪੱਧਰ ਤੇ ਸਤੱਦ, ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਜ਼ੁਲਮ ਕੀਤੇ ਨੇ ਰਾਜਾ ਰਹਿੰਦਿਆਂ ਹੋਇਆਂ। ਇਸ ਪਰਿਵਾਰ ਨੇ, ਇਹ ਪਰਿਵਾਰ ਪਹਿਲਾਂ ਰਾਜਾ ਬਣ ਕੇ ਦੇਸ਼ ਨੂੰ ਲੁੱਟਦਾ ਰਿਹਾ ਤੇ ਕਿਸਾਨਾਂ ਨੂੰ ਮਾਰਦਾ ਰਿਹਾ, ਸੂਲਾਂ ਲੰਘਾਈਆਂ ਨੇ ਜਵਾਨਾਂ ਵਿੱਚ ਦੀ ਇਹਨਾਂ ਨੇ ਸਰਦਾਰਾਂ ਦੇ ਪਿੰਡ ਬਣਾ ਕੇ। ਅੱਜ ਫੇਰ ਇਹ ਅੰਗਰੇਜ਼ਾਂ ਨਾਲ ਰਲ ਕੇ ਲੁੱਟਦਾ ਰਿਹਾ, ਅੱਜ ਇਹ ਭਾਜਪਾ ਨਾਲ ਰਲ ਕੇ ਪੰਜਾਬ ਨੂੰ ਲੁੱਟਣ ਦੀ ਤੰਗ 'ਚ ਹੈ। ਇਹ ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਇਹਦਾ ਮਕਾਨ ਪੱਚੀ ਕਿੱਲਿਆਂ 'ਚ ਕਿਵੇਂ ਆ ਉਰੇ? ਇਹ ਆਮ ਘਰ 'ਚ ਕਿਉਂ ਨਹੀਂ ਬੈਠਾ ਜਿਹਨੇ ਇੰਨਾ ਇੰਨਾ ਚਿਰ ਰਾਜ ਕਰਿਆ? ਪੱਚੀ ਪੱਚੀ ਕਿੱਲਿਆਂ 'ਚ ਘਰ ਹੋਇਆ ਕਰਦੇ ਕਿਤੇ ਪਟਿਆਲਿਆਂ 'ਚ। ਇਹਨਾਂ ਨੇ ਸਾਨੂੰ ਬਹੁਤ ਵੱਡੇ ਪੱਧਰ ਤੇ ਲੁੱਟਿਆ। ਇਹ ਸਾਨੂੰ ਲੁੱਟਣ ਵਾਲੇ ਲੋਕ ਨੇ। ਸਾਡੀ ਸਮਝ ਇੱਥੇ ਕੰਮ ਨਹੀਂ ਕਰਦੀ। ਅਸੀਂ ਇੱਥੇ ਲੋਕ ਉਗਰਾਹਾਂ ਨੂੰ ਗਾਲਾਂ ਕੱਢਣ ਤੇ ਰਾਜੇਵਾਲ ਨੂੰ ਗਾਲਾਂ ਕੱਢਣ ਤੱਕ ਸੀਮਤ ਨੇ। ਸੋਚਣਾ ਚਾਹੀਦਾ ਇਹਨਾਂ ਬਾਰੇ। ਇਹਨਾਂ ਨੇ ਲੋਕਾਂ ਨੂੰ ਲੁੱਟ ਲਿਆ ਤੇ ਲੁੱਟਣ ਦੀਆਂ ਤਿਆਰੀਆਂ 'ਚ ਨੇ। ਕਦੇ ਬਰਦਾਸ਼ਤ ਨਹੀਂ ਕਰੂਗਾ ਪੰਜਾਬ। ਸੈਂਟਰ ਸਰਕਾਰ ਨੂੰ ਫੌਰੀ ਤੌਰ ਤੇ ਬੰਦ ਕਰਾ ਕੇ ਹਮਲੇ ਉਹਨਾਂ ਦੇ ਰਾਹ ਖੁਲਾ ਕੇ ਉਹਨਾਂ ਨੂੰ ਜੰਤਰ ਮੰਤਰ ਤੇ ਪਹੁੰਚਣਾ ਕਰਨ, ਉਹਨਾਂ ਦੀ ਗੱਲਬਾਤ ਬਹਿ ਕੇ ਸੁਣਨ। ਜਾਇਜ਼ ਮੰਗਾਂ ਨੇ ਜਿਹੜੀਆਂ ਸੈਂਟਰ ਸਰਕਾਰ ਨੇ ਮੰਨੀਆਂ ਨੇ।
ਹੁਣ ਕਿੰਨੇ ਕੋਈ ਹੋਰ ਜਥੇਬੰਦੀ ਨਾਲ ਵੀ ਸੰਪਰਕ ਹੋਇਆ, ਕੋਈ ਕੀਤਾ ਕਿਸੇ ਨਾਲ ਸੰਪਰਕ ਤੁਹਾਡੇ ਨਾਲ?
ਸਾਰੀਆਂ ਜਥੇਬੰਦੀਆਂ, ਸੰਯੁਕਤ ਖੁਦ ਸੰਯੁਕਤ ਮੋਰਚਾ ਜਿਹੜੇ ਦੇ ਵਿੱਚ ਲਗਭਗ ਚਾਰ ਸੌ ਜਥੇਬੰਦੀ ਹੈ, ਉਹ ਪੂਰਨ ਤੌਰ ਤੇ ਪੱਬਿਆਂ ਪਰਨੇ ਹੈ, ਉਹ ਕਿਸਾਨਾਂ ਦੀ ਪਿੱਠ ਤੇ ਖੜੇ ਨੇ। ਬਾਰ-ਬਾਰ ਅਸੀਂ ਇਸ ਮਸਲੇ ਜਿਹਨਾਂ ਤੋਂ ਸੰਯੁਕਤ ਮੋਰਚੇ ਦਾ ਕੋਈ ਫੈਸਲਾ ਹੋ ਸਕਦਾ ਅੱਜ ਸ਼ਾਮ ਤੱਕ ਆ ਜਾਵੇ, ਉਹ ਕੀ ਫੈਸਲਾ ਲੈਂਦਾ ਉਹ ਤੇ ਵੀ ਫੁੱਲ ਚਾੜਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਅਸੀਂ ਆ ਵੱਡਾ ਬਿੱਲ ਵੱਧ ਵੱਧ ਸਕਦਾ ਜਿਹਨਾਂ ਤੱਕ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਆਉਂਦਾ।
ਸਟੇਜ ਚੱਲੂਗਾ ਚੌਵੀ ਘੰਟੇ ਹਾਂ ਬਿਲਕੁਲ, ਇਹ ਤਸਵੀਰ ਹੈ ਜਦੋਂ ਸਟੇਜ ਦੀ ਸ਼ੁਰੂਆਤ, ਇਹ ਤੁਸੀਂ ਦੇਖ ਰਹੇ ਹੋ ਸਟੇਜ ਲਗਾਇਆ ਜਾ ਰਿਹਾ, ਕੁਝ ਹੀ ਦੇਰ ਤੱਕ ਸਟੇਜ ਦੀ ਸ਼ੁਰੂਆਤ ਹੋਵੇਗੀ ਔਰ ਦੋ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਕਿਹਾ ਜਾ ਰਿਹਾ ਔਰ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਵਧਾਉਣਾ ਪਿਆ ਤੇ ਵਧਾਵਾਂਗੇ, ਐਸਕੇਐਮ ਦਾ ਇੰਤਜ਼ਾਰ ਕਰਾਂਗੇ, ਐਸਕੇਐਮ ਦਾ ਕੀ ਐਲਾਨ ਹੁੰਦਾ ਉਸ ਐਲਾਨ ਤੋਂ ਬਾਅਦ ਵੱਡੀ ਰੂਪਰੇਖਾ ਵੀ ਇਸ ਧਰਨਾ ਪ੍ਰਦਰਸ਼ਨ ਦੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.